ਸਾਰਾ ਸਭ ਤੋਂ ਪਹਿਲਾਂ ਕੰਮ ਤੇ ਜਿਹੜਾ ਸੜਕ ਤੋਂ ਆਪਾਂ ਲੰਘ ਕੇ ਆਏ ਆ, ਤੇ ਮੈਂ ਜਲਦੀ ਪ੍ਰਪੋਜ਼ਲ ਬਣਾ ਕੇ ਆਪਾਂ ਸੀਐਮ ਸਾਹਿਬ ਨੂੰ ਭੇਜਾਂਗੇ, ਘੱਟੋ ਘੱਟ ਜਿਹੜੀ ਸਾਡੀ, ਕਿਉਂਕਿ ਇੱਕ ਇਹ ਸੜਕ।
ਔਰ ਸਾਡੇ ਸ਼ਹਿਰ ਦੀ ਕਲਪਨਾ ਕੀਤੀ ਅੱਜ ਦਰਬਾਰ ਸਾਹਿਬ ਨੇ ਸਿਆਸਤ ਤੋਂ ਸ਼ੁਰੂਆਤ ਜੰਡਿਆਲੇ ਸ਼ਹਿਰ ਤੋਂ ਕੀਤੀ। ਅੱਜ ਸਾਡਾ ਵੀਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਹੋਇਆ ਆ ਔਰ ਸਾਰੇ ਹੀ ਉਹਨਾਂ ਦੇ ਪਿਆਰੇ ਪ੍ਰੇਮੀ।
ਦਾ ਬਹੁਤ ਬਹੁਤ ਧੰਨਵਾਦ। ਤੇ ਉਹ ਉਹਨਾਂ ਦੇ ਨਾਲ ਸਾਡੇ ਵੀਰ ਖਾਲਸਾ ਜੀ ਉਹ ਪਹੁੰਚੇ ਹੋਏ ਨੇ, ਮੇਜਰ ਸਿੰਘ ਭੱਟੂਵਾਲ ਪਹੁੰਚੇ ਹੋਏ ਨੇ ਸਾਡੇ ਵਿੱਚ, ਅਮੀਰ ਚੌਹਾਨ ਜੀ ਪਹੁੰਚੇ ਹੋਏ ਨੇ ਸਾਡੇ ਵਿੱਚ ਕਲਮਾ ਤੋਂ, ਤੇ ਬਹੁਤ ਸਾਰੇ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸ਼੍ਰੀ ਭਗਵੰਤ ਸਿੰਘ ਮਾਨ ਜਿੰਦਾਬਾਦ! ਸਾਥੀਓ, ਇਹ ਜਿਹੜਾ ਸਨਮਾਨ ਪਾਰਟੀ ਨੇ ਦਿੱਤਾ ਹੈ, ਮੈਨੂੰ ਇਹ ਲੱਗਦਾ ਹੈ ਮੈਨੂੰ ਨਹੀਂ ਮਿਲਿਆ, ਤੁਹਾਡੇ ਸਾਰਿਆਂ ਨੂੰ ਮਿਲਿਆ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਇੱਕ ਤੁਹਾਡੇ ਨਾਲ ਵਾਅਦਾ ਕਰਕੇ ਚੱਲੇ ਆ ਕਿ ਅਗਲੀ ਵਾਰ ਇਹ ਸੜਕ ਬਣਾ ਕੇ ਆਣਾ, ਇਹਨੇ ਪੰਦਰਾਂ ਮਿੰਟ ਲੇਟ ਕਰਾ।
ਸਰਦਾਰ ਸਰਬਜੀਤ ਸਿੰਘ ਲੁਬਾਣਾ ਜਿੰਦਾਬਾਦ! ਸਰਦਾਰ ਸਰਬਜੀਤ ਸਿੰਘ ਲੁਬਾਣਾ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਾਰਟੀ ਨੂੰ ਪਿਆਰ ਕਰਦੇ ਰਹੋ। ਜਿਹੜੇ ਜਿਹੜੇ ਮੇਰੇ ਵੀਰ ਅਜੇ ਅਹੁਦੇ ਨਹੀਂ ਆਏ ਜਾਂ ਜਿਨ੍ਹਾਂ ਨੂੰ ਸਰਕਾਰ ਵਿੱਚ ਮਾਨ ਸਨਮਾਨ ਨਹੀਂ ਮਿਲਿਆ, ਅਗਲੇ ਇੱਕ ਮਹੀਨੇ ਦੇ ਵਿੱਚ ਰਿਵਿਊ ਚੱਲ ਰਿਹਾ ਹੈ, ਉਹ ਸਾਰਿਆਂ ਨੂੰ ਪਾਰਟੀ 'ਚ ਐਡਜਸਟ ਕੀਤਾ ਜਾਏਗਾ। ਜਿਹੜੇ ਮੇਰੇ ਅਹੁਦੇਦਾਰ ਨੇ, ਜਸਪ੍ਰੀਤ ਗੁਰਾਇਆ ਜੀ, ਸਰਪੰਚ ਸਾਹਿਬ ਗੁਰਵਿੰਦਰ ਸਿੰਘ ਸਾਈ ਨੇ, ਰਾਜੂ ਭੱਟੀ ਨੇ, ਸਾਰਿਆਂ ਨੇ ਜਿਨ੍ਹਾਂ ਨੇ ਵੀ ਉਸ ਸਵਾਗਤ ਕੀਤਾ, ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰਾ ਵੀਰ ਤਜਿੰਦਰ ਸਿੰਘ ਰਿੰਪੀ ਹਮੇਸ਼ਾ ਦੀ ਤਰ੍ਹਾਂ ਲੇਟ ਹੈ, ਚਲੋ ਫਿਰ ਵੀ ਇਹਨੂੰ ਮਾਫ ਹੈ।
ਸਰਦਾਰ ਸਰਬਜੀਤ ਸਿੰਘ ਲੁਬਾਣਾ ਜਿੰਦਾਬਾਦ! ਸਰਦਾਰ ਸਰਬਜੀਤ ਸਿੰਘ ਲੁਬਾਣਾ ਜਿੰਦਾਬਾਦ! ਸਰਦਾਰ ਸਰਬਜੀਤ ਸਿੰਘ ਲੁਬਾਣਾ
ਜਿੰਦਾਬਾਦ! ਕਪੂਰਥਲੇ ਤੋਂ ਮਗਲਾਨੀ ਸਾਹਿਬ ਜੀ ਆਏ ਨੇ, ਸਾਰੇ ਮੇਰੇ ਦੋਸਤ ਬਿੱਟੂ ਕਾਕਾ, ਅਵਤਾਰ ਭਾਜੀ, ਜਿਨ੍ਹਾਂ ਦੇ ਨਾਂ ਜਸਵਿੰਦਰ ਭਾਈ ਸਰਪੰਚ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਸਿੰਘ ਸਾਈ ਜੀ ਦਾ ਧੰਨਵਾਦ ਹੈ ਕਿ ਜਿਹੜੇ ਵਿਦੇਸ਼ ਦੀ ਧਰਤੀ ਦੇ ਵਿੱਚ ਰਹਿੰਦਿਆਂ ਵੀ ਪੰਜਾਬ ਨੂੰ ਪਿਆਰ ਕਰਦੇ ਆ, ਇੱਥੇ ਆ ਕੇ ਤੁਹਾਡੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਸਹਾਈ ਹੁੰਦੇ ਆ। ਮੇਰਾ ਵੀਰ ਜਸਪ੍ਰੀਤ ਸਿੰਘ ਗੁਰਾਇਆ, ਜਿਹੜਾ ਕਿ ਖੇਡਾਂ ਰਾਹੀਂ ਸਮਾਜ ਦੀ ਸੇਵਾ ਕਰ ਰਿਹਾ ਹੈ ਔਰ ਪਾਰਟੀ ਦਾ ਵੀ ਜਿਹੜਾ ਹੁਣ ਨਸ਼ਿਆਂ ਵਿਰੁੱਧ ਯੁੱਧ ਜੰਗ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਸਾਰੇ ਨਸ਼ੇ ਛੱਡੀਏ ਔਰ ਗੁਰਸਿੱਖੀ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜ਼ਿੰਮੇਵਾਰੀ ਦਿੱਤੀ ਸਰਕਾਰ?
ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਦਾਸ ਨੂੰ ਇੱਕ ਲਾਇਕ ਸਮਝਿਆ ਕਿ ਇੱਕ ਜ਼ਿਲ੍ਹਾ ਜਿਹਦੇ ਵਿੱਚ ਅਸੀਂ ਚਾਰੇ ਸੀਟਾਂ ਹਾਰ ਚੁੱਕੇ ਹਾਂ ਔਰ ਸਾਡੀ ਬੜੀ ਵੱਡੀ ਜ਼ਿੰਮੇਵਾਰੀ ਹੈ ਆਉਂਦੀਆਂ ਇਲੈਕਸ਼ਨਾਂ ਨੂੰ ਲੈ ਕੇ, ਕਿਉਂਕਿ ਇਹ ਸੰਗਠਨ ਬਣਿਆ। ਔਰ ਮੈਂ ਜ਼ਿੰਮੇਵਾਰ ਯਕੀਨ ਦਵਾਉਨਾ ਹਾਂ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਾਂ ਸਾਰੇ ਜਿੱਥੇ ਜਿੱਥੇ ਕਮੀ ਕੋਈ ਪਿਛਲੀ ਵਾਰ ਰਹਿ ਗਈ ਹੈ, ਉਸ ਕਮੀ ਨੂੰ ਦੂਰ ਕਰਦੇ ਹੋਏ ਆਉਣ ਵਾਲੀਆਂ ਚੋਣਾਂ ਦੇ ਵਿੱਚ ਚਾਰੇ ਸੀਟਾਂ ਜਿੱਤ ਕੇ ਆਪਾਂ ਵਿਧਾਨ ਸਭਾ 'ਚ ਭੇਜਾਂਗੇ।
ਕੀ ਕੰਮ
ਕਿੱਦਾਂ?
ਹਲਕੇ 'ਚ ਕੰਮ ਜਿਹੜੇ
ਹਲਕੇ ਦੇ ਵਿੱਚ ਸਾਰਾ ਸਭ ਤੋਂ ਪਹਿਲਾ ਕੰਮ ਤੇ ਜਿਹੜਾ ਸੜਕ ਤੋਂ ਆਪਾਂ ਲੰਘ ਕੇ ਆਏ ਆ, ਤੇ ਮੈਂ ਜਲਦੀ ਪ੍ਰਪੋਜ਼ਲ ਬਣਾ ਕੇ ਆਪਾਂ ਸੀਐਮ ਸਾਹਿਬ ਨੂੰ ਭੇਜਾਂਗੇ। ਘੱਟੋ ਘੱਟ ਜਿਹੜੀ ਸਾਡੀ, ਕਿਉਂਕਿ ਇੱਕ ਇਹ ਸੜਕ, ਇੱਕ ਜਿਹੜੀ ਬੇਗੋਵਾਲ ਭੁਲੱਥ ਤੋਂ ਜਿਹੜੀ ਢਿਲਵਾਂ ਵਾਲੀ ਹੈ, ਉਹ ਸੜਕ ਆਲਰੇਡੀ ਪਾਸ ਹੋ ਚੁੱਕੀ ਹੈ। ਸੋ ਅਸੀਂ ਸਰਕਾਰ ਅੱਗੇ ਬੇਨਤੀ ਕਰਾਂਗੇ ਕਿ ਜਲਦੀ ਜਲਦੀ ਇਹ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣ।
ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਕੀ ਕਹਿਣਾ ਚਾਹੁੰਦੇ ਹੋ ਯੁੱਧ ਨਸ਼ਿਆਂ ਵਿਰੁੱਧ?
ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਇਹ ਪਹਿਲੀ ਵਾਰ ਆਜ਼ਾਦੀ ਦੇ ਪਚੱਤਰ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਕਿਸੇ ਜੰਗ ਨੇ, ਕਿਉਂਕਿ ਪਹਿਲਾਂ ਤਾਂ ਇਹ ਗਾਣਾ ਚੱਲਦਾ ਹੁੰਦਾ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਇਹ ਪਹਿਲੀ ਵਾਰ ਹੈ ਕਿ ਕੋਈ ਸਰਕਾਰ ਯੁੱਧ ਦੀ ਤਰ੍ਹਾਂ ਇਸ ਮਿਸ਼ਨ ਨੂੰ ਲੈ ਰਹੀ ਹੈ ਔਰ ਮੈਨੂੰ ਯਕੀਨ ਹੈ ਕਿ ਇਸ ਇਹਨੂੰ ਪੰਜਾਬੀ ਇਸ ਨੂੰ ਚੰਗੀ ਤਰ੍ਹਾਂ ਸਾਥ ਦੇਣਗੇ ਤੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਗੇ।
ਮੁਹਿੰਮ ਚੱਲਣ ਦੇ ਬਾਵਜੂਦ ਵੀ ਹਲਕੇ 'ਚ ਨਸ਼ੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਆਪਣੀ ਤੌਰ ਤੇ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਮੈਂ ਆਮ ਲੋਕਾਂ ਨੂੰ ਵੀ ਸਹਿਯੋਗ ਕਰਾਂਗਾ ਕਿ ਸਰਕਾਰ ਦੀ ਇਸ ਮੁਹਿੰਮ ਨੂੰ ਸਹਿਯੋਗ ਕਰਨ, ਕਿਉਂਕਿ ਆਮ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ। ਧੰਨਵਾਦ ਜੀ।
ਇਹ ਇਸ ਚੈਨਲ ਦੇ ਥਰੂ ਮੈਨੂੰ ਵੇਖ ਰਹੇ ਤੇ ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੇਰਾ ਵੱਡਾ ਵੀਰ ਸਰਬਜੀਤ ਸਿੰਘ ਲੁਬਾਣਾ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਕਪੂਰਥਲਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਇਹਨਾਂ ਦੇ ਪ੍ਰਧਾਨ ਬਣਨ ਨਾਲ ਹਲਕੇ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਹੈ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਦੁਆਰਾ ਜੋ ਇਹਨਾਂ ਨੂੰ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਬੜੀ ਇਮਾਨਦਾਰੀ ਤੇ ਬਾਖੂਬੀ ਨਿਭਾਉਣਗੇ ਤੇ ਸਾਰੇ ਵਰਕਰਾਂ ਨੂੰ ਇਕੱਠੇ ਲੈ ਕੇ ਚੱਲਣਗੇ, ਤਾਂ ਜੋ ਭੁਲੱਥ ਹਲਕੇ 'ਚ ਜੋ ਆਮ ਆਦਮੀ ਪਾਰਟੀ ਪਛੜ ਕੇ ਰਹਿ ਗਈ ਹੈ, ਇਸ ਸਟੇਟ 'ਚ ਇੱਕ ਨਵੀਂ ਰੂਹ ਫੂਕੀ ਜਾਵੇਗੀ ਤੇ ਪਾਰਟੀ ਨੂੰ ਇੱਕ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ। ਅਸ ਇਸ ਮੌਕੇ ਜਿੰਨੇ ਵੀ ਸੱਜਣ, ਚੇਅਰਮੈਨ ਕੁਲਦੀਪ ਪਾਠਕ ਜੀ, ਮੇਰੇ ਵੀਰ ਚੇਅਰਮੈਨ ਰਿੰਪੀ ਜੀ ਤੇ ਹੋਰ ਵੀ ਜਿੰਨੇ ਵੀ ਸੱਜਣ, ਜਿੰਨੇ ਵੀ ਐਮਸੀ ਸਾਹਿਬਾਨ ਆਏ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜੋ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਏਡੇ ਵੱਡੇ ਇਕੱਠ ਦਾ ਰੂਪ ਜਿੰਨੇ ਧਾਰਨ ਕਰ ਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।